ਹੈਲੋ, ਹਾਂ ਉਹ ਯਾਰ ਮੇਰੀ ਗੱਲ ਸੁਣੋ, ਸਰਪੰਚ ਤੁਹਾਡੀਆਂ ਖਾਲੀਆਂ ਸਾਫ਼ ਕਰੇ, ਪੰਜਾਹ ਪੰਜਾਹ ਲੱਖ ਰੁਪਇਆ ਘਰ ਤੇ ਲਾਉਣੇ ਹੋ ਤੇ ਸਾਫ਼ ਸਫਾਈ ਵੀ ਸੋ- ਤੁਸੀਂ ਆਪ ਆਪਦੇ ਬਾਹਰ ਦੀ ਤਾਂ ਆਪ ਕਰ ਹੀ ਸਕਦੇ ਹੋ। ਹਰ ਬੰਦਾ ਜੇ ਆਪਦੇ ਘਰ ਦੀ ਜਿੰਨਾ ਕੁ ਦਾਇਰਾ ਲੱਗਦਾ, ਅਸੀਂ- ਅਸੀਂ ਆਪਦੀ ਸਫਾਈ ਆਪ ਕਰੀਏ ਨਾ ਤੇ ਸਾਨੂੰ ਕਿਸੇ ਪੰਚਾਇਤ ਦੀ ਲੋੜ ਨਹੀਂ। ਸੋਚਾਂ ਮਾੜੀਆਂ, ਸਿਆਣੇ ਬਣੋ ਯਾਰ। ਐ ਹਰ ਗੱਲ 'ਚ ਥੋੜਾ ਹੀ ਵੀ ਬਿਨਾਂ ਗੱਲੋਂ ਆ ਜਾ ਸਾਡੀ ਖਾਲੀ 'ਚ ਪਾਣੀ ਡੋਲਤਾ ਜਾਂ ਉਹਨੇ ਪਾਣੀ ਛੱਡਤਾ। ਇੰਨਾ ਕੁ ਤਾਂ ਸਾਫ਼ ਸਫਾਈ ਹਰ ਬੰਦੇ ਦਾ ਹੱਕ ਹੈ, ਅਸੀਂ ਆਪ ਹੀ ਸਾਫ਼ ਰੱਖੀਏ ਤਾਂ ਲੋੜ ਹੀ ਨਹੀਂ ਸਾਨੂੰ ਕਿਸੇ ਪੰਚਾਇਤ ਦੀ।
ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਕੀ ਹਾਲ ਹੈ?
ਠੀਕ ਹੈ ਬਾਈ, ਵਧੀਆ। ਮੈਂ ਪਹਿਲਾਂ ਘਰੇ ਗਿਆ, ਉਹ ਕਹਿੰਦੇ ਖੇਤ ਆ।
ਅੱਛਾ ਕਿਵੇਂ ਹੈ?
ਤੇ
ਬਲਾ ਹੋਰੂ ਜੇ ਬੋਝ ਜਾ ਪਾਈ ਖੜਾ ਹੈ।
ਉਹ ਬਾਈ ਯਾਰ ਉਹ ਹੈ ਨੀ ਅੰਨ ਖਾਣਿਆਂ ਦਾ ਨਾਜਰ ਘੋਗਾ ਜਾ, ਰੋਜ਼ ਪੱਠੇ ਵੱਢ ਕੇ ਲੈ ਜਾਂਦਾ ਯਾਰ, ਨਾ ਕਿਸੇ ਨੂੰ ਪੁੱਛਦਾ ਨਾ ਦੱਸਦਾ।
ਅੱਛਾ
ਕੋਈ ਗੱਲ ਹੈ ਇਹ? ਦੱਸ ਯਾਰ, ਕਿੰਨਾ ਕੁ ਇਹਦੇ ਨਾਲ ਕਲੇਸ਼ ਕਰੀਏ ਰੋਜ਼।
ਇਹ ਤਾਂ ਗੱਲ ਮਾੜੀ ਹੈ ਯਾਰ।
ਆ ਆਉਂਦਾ ਹੁਣ, ਮਾੜਾ ਜਿਹਾ ਸੱਦ ਕੇ ਪੁੱਛ ਇਹਨੂੰ, ਲਹੂ ਪੀ ਲਿਆ ਸਾਡਾ ਤਾਂ ਨਾ ਯਾਰ।
ਕਿੱਥੇ ਆ ਉਹ? ਉਹ ਆ ਨਾਜਰਾ, ਇਹ ਵੀ ਨੇੜੇ ਹੀ ਆਉਂਦਾ ਸੀ।
ਆ ਪਤਾ ਨਹੀਂ, ਮੈਂ ਤਾਂ ਹੀ ਤੈਨੂੰ ਕਿਹਾ, ਮੈਂ ਕਿਹਾ ਉਹ ਆਉਂਦਾ, ਇਹਨੂੰ ਸੱਦ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ। ਵਧੀਆ ਸਰਪੰਚ।
ਸ਼ਿਕਾਇਤਾਂ ਆਈ ਜਾਂਦੀਆਂ।
ਮੇਰੀਆਂ ਸ਼ਿਕਾਇਤਾਂ ਸਰਪੰਚ
ਆ ਵੇ ਕੋਲੇ ਖੜਾ, ਕਰ ਗੱਲ।
ਕੀ ਕਹਿੰਦੇ ਆ ਬਾਈ ਜੀ?
ਕੀ ਕਹਿੰਦੇ ਆ ਬਾਈ ਜੀ? ਹੁਣ ਤੈਨੂੰ ਕਿਹੜਾ ਪਤਾ ਨਹੀਂ, ਹੁਣ ਭੋਲਾ ਬਣਦਾ ਤੂੰ। ਵੀਹ ਵਾਰੀ ਤੇਰਾ ਪਹਿਲਾਂ ਪਿੰਡ 'ਚ ਕਲੇਸ਼ ਪਿਆ, ਜਿਹਦੇ ਜੀ ਕਰਦਾ ਜਾ ਕੇ ਦਾਤੀ ਚੱਕ ਕੇ ਵੜ ਜਾਂਦਾ।
ਵੇਖ ਸਰਪੰਚਾ, ਇੱਕ ਗਾਂ ਯਾਰ ਮੇਰੇ ਕੋਲੇ ਛੋਟੀ ਜੀ ਲਿਆਂਦੀ ਆ ਦੁੱਧ ਪੀਣ ਨੂੰ ਘਰੇ, ਜਵਾਕ ਭੁੱਖੇ ਮਰਦੇ ਸੀ।
ਇੱਕ ਗਾਂ ਹੈ ਤੇਰੀ।
ਹੁਣ ਆਪਾਂ ਤੈਨੂੰ ਪਤਾ ਖੇਤ ਤਾਂ ਹੈ ਨਹੀਂ ਆਪਣੇ ਕੋਲੇ, ਤੇ ਇਹਨਾਂ ਦੇ ਵੀ ਵੱਢਣਾ ਭਰਾਵਾ, ਅਸੀਂ ਹੋਰ ਕਿੱਥੋਂ ਵੱਢੀਏ?
ਯਾਰ ਮੈਂ ਠੇਕਾ ਲਿਆ ਤੇਰਾ?
ਗੱਲ ਤਾਂ ਤੇਰੀ ਸਹੀ ਹੈ, ਗੱਲ ਤਾਂ ਤੇਰੀ ਵੀ ਸਹੀ ਹੈ,
ਮੈਂ ਠੇਕਾ ਲਿਆ ਇਹਦਾ? ਇੱਕ ਗਾਂ ਭਾਵੇਂ ਦੋ ਗਾਵਾਂ ਆ, ਮੈਨੂੰ ਮੇਰਾ ਹੀ ਦੱਸਦਾ ਇਹਨੂੰ।
ਗੱਲ ਤਾਂ ਤੇਰੀ ਵੀ ਸਹੀ ਹੈ,
ਸਰਪੰਚਾ ਜੇ ਚਾਰ ਪੱਠੇ ਵੱਢ ਲਏ ਗਾਂ ਵਾਸਤੇ, ਮੈਂ ਇਹਦਾ ਖੇਤ ਤਾਂ ਨਹੀਂ ਚੱਕ ਕੇ ਲੈ ਗਿਆ ਪਤੰਦਰ ਦਾ।
ਯਾਰ ਖੇਤ ਚੱਕ ਕੇ
ਗੱਲ ਤਾਂ ਤੇਰੀ ਵੀ ਸਹੀ ਹੈ ਯਾਰ, ਜ਼ਮੀਨ ਤਾਂ ਉੱਥੇ ਹੀ ਪਈ ਹੈ।
ਉਹ ਬਾਈ ਜ਼ਮੀਨ ਤਾਂ ਉੱਥੇ ਪਈ ਆ, ਮੇਰੇ ਮੇਰੇ ਪਸ਼ੂ ਨਹੀਂ ਰੱਖੇ, ਇਹਦੇ ਇਕੱਲੇ ਦੇ ਪਸ਼ੂ ਆ ਜਿਹੜੇ ਅਸੀਂ ਦਿਨ ਰਾਤ ਮਰਦੇ ਆ, ਸਾਡੇ ਪਸ਼ੂ ਭੈਣ ਨੇ ਉਹੀ ਆ ਭੁੱਖੇ ਖੜੇ ਰਹਿਣ।
ਗੱਲ ਤੇਰੀ ਵੀ ਸਹੀ ਹੈ।
ਤੇ ਸਰਪੰਚਾ ਅਸੀਂ ਹੁਣ ਜਵਾਕ ਗੁਰਦੁਆਰੇ ਛੱਡ ਆਈਏ, ਸਾਨੂੰ ਵੀ ਤਾਂ ਕਿਤੋਂ ਕਿਰਤ ਕਰਕੇ ਆਪਦੇ ਬੱਚ- ਬੱਚੇ ਪਾਲਣੇ ਆ।
ਕੋਈ ਮਾੜਾ ਮੋਟਾ ਤੂੰ ਹੀ ਪਤੰਦਰਾ ਸਬਰ ਕਰ ਲੈ, ਕਿੰਨੇ ਕੁ ਕੀ ਹੋ ਗਿਆ ਇੰਨੇ ਕੁ ਪੱਠਿਆਂ ਨਾਲ।
ਉਹ ਸਰਪੰਚ ਸਾਹਿਬ ਪਹਿਲਾਂ ਵੀ ਦੋ ਵਾਰੀ ਮੈਨੂੰ ਦੱਸਿਆ ਮੇਰੀ ਘਰ ਵਾਲੀ ਨੇ ਵੀ ਪਹਿਲਾਂ ਵੀ ਦੋ ਵਾਰੀ ਲੈ ਗਿਆ, ਮੈਂ ਇਹਨੂੰ ਕੁਛ ਕਿਹਾ ਹੀ ਨਹੀਂ।
ਹਾਂ
ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਹੁਣ ਨਿੱਤ ਦਾ ਕੰਮ ਬਾਈ ਯਾਰ।
ਗੱਲ ਤਾਂ ਤੇਰੀ ਵੀ ਸਹੀ ਹੈ।
ਹਾਂ
ਸਰਪੰਚਾ ਜਦੋਂ ਇਹ ਧਰਨੇ ਤੇ ਜਾਂਦਾ ਸੀ ਉਦੋਂ ਤੜਕੇ ਹੀ ਕੁੰਡਾ ਖੜਕਾ ਲੈਂਦਾ ਸੀ ਛੇ ਵਜੇ, ਆ ਜਾ ਨਾਜਰਾ ਚੱਲੀਏ।
ਹੂੰ
ਤੇ ਦੋ ਦੋ ਦਿਨ ਬਾਈ, ਚਾਰ ਚਾਰ ਦਿਨ ਉੱਥੇ ਹੀ ਬੈਠਾ ਰਹਿੰਦਾ ਸੀ ਮੈਂ। ਤੇ ਜੇ ਹੁਣ ਕੱਖਾਂ ਦੀ ਪੂਲੀ ਮਾੜੀ ਜੀ ਵੱਢ ਲਈ ਤੇ ਹੁਣ ਇਹਦਾ ਢਿੱਡ ਮੱਚਣ ਲੱਗ ਗਿਆ।
ਗੱਲ ਤਾਂ ਤੇਰੀ ਵੀ ਸਹੀ ਆ ਭਾਈ, ਆ ਸੋਹਣਾ।
ਉਹ ਬਾਈ, ਧਰਨਾ ਮੇਰਾ ਇਕੱਲੇ ਦਾ ਸੀ? ਉਹਦਾ ਸਾਰੇ ਸਾਰੀ ਦੁਨੀਆ ਦਾ ਹੀ ਸੀ। ਇਹ ਇਕੱਲਾ ਤਾਂ ਨਹੀਂ ਜਾਂਦਾ ਸੀ, ਹੋਰ ਬਥੇਰੇ ਪੰਜਾਹ ਜਾਂਦੇ ਸੀ। ਉਹ ਇਹਦਾ ਮਤਲਬ ਸਾਰੇ ਮੇਰੇ ਹੀ ਪੱਠੇ ਵੱਢ ਲੈਣ ਪੰਜਾਹ ਦੇ ਪੰਜਾਹ ਬੰਦੇ?
ਤੇ ਜੇ ਹੁਣ ਜ਼ਮੀਨਾਂ ਤੇ ਬਾਈ ਅਸੀਂ ਨਾਲ ਗਏ ਆ ਬਚਾਉਣ ਵਾਸਤੇ, ਤੇ ਸਰਪੰਚਾ ਕੱਖ ਤਾਂ ਫਿਰ ਇਹਨਾਂ ਦੀਆਂ ਜ਼ਮੀਨਾਂ ਚੋਂ ਵੱਢਾਂਗੇ। ਹੁਣ ਉਹ ਕੱਖ ਸ਼ਹਿਰ ਚੋਂ ਤਾਂ ਮਿਲਣੋਂ ਰਹੇ ਵੀ ਉੱਥੋਂ ਜਾ ਕੇ ਵੱਢ ਲਈਏ।
ਕੋਈ ਹੱਲ ਨਹੀਂ ਤੁਹਾਡਾ ਯਾਰ। ਗੱਲ ਤਾਂ ਤੇਰੀ ਵੀ ਸਹੀ ਹੈ ਬਾਈ, ਗੱਲ ਤਾਂ ਤੁਹਾਡੀ ਦੋਨਾਂ ਦੀ ਸਹੀ ਹੈ।
ਉਹ ਸਰਪੰਚਾ, ਕਾਹਨੂੰ ਪਾਣੀ 'ਚ ਵਧਾਣੀ ਪਾਈ ਆ ਯਾਰ? ਗੱਲ ਇਹਦੀ ਵੀ ਸਹੀ ਆ, ਗੱਲ ਇਹਦੀ ਵੀ ਸਹੀ ਆ, ਗੱਲ ਕਿਸੇ ਸਿਰੇ ਵੀ ਲਾਏਗਾ।
ਗੱਲ ਤਾਂ ਤੇਰੀ ਵੀ ਸਹੀ ਹੈ।